BJP ਵੱਲੋਂ ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਅੱਜ ਸੰਕਲਪ ਪੱਤਰ ਜਾਰੀ ਕੀਤਾ ਹੈ। ਸੁਭਾਸ਼ ਸ਼ਰਮਾ ਨਾਲ ਵੀ ਖਾਸ ਗੱਲਬਾਤ ਕੀਤੀ ਸੀ ਔਰ ਉੱਥੇ ਹੀ ਹੁਣ Kewal Singh Dhillon ਜੋ BJP ਦੇ ਸੀਨੀਅਰ ਨੇਤਾ ਨੇ, ਗੱਲਬਾਤ ਕਰਦੇ ਹਾਂ। ਢਿੱਲੋਂ ਸਾਹਿਬ, ਖਾਸ ਕੀ ਰਹਿਣਾ ਹੈ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ? ਲੋਕਾਂ ਦੀਆਂ ਮੁਸ਼ਕਲਾਂ ਕਿਹੜੀਆਂ ਸੀ, ਮੁੱਦੇ ਕਿਹੜੇ ਸੀ? ਸੰਕਲਪ ਪੱਤਰ ਵੀ ਤੁਸੀਂ ਅੱਜ ਜਾਰੀ ਕਰਤਾ।
ਐਕਚੁਅਲੀ ਜਿਹੜੀ ਇਹ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਦਾ ਸੰਕਲਪ ਪੱਤਰ ਆ ਨਾ ਜੀ, ਇਹ ਐਕਚੁਅਲ ਜਦੋਂ ਮੈਂਬਰ ਪਾਰਲੀਮੈਂਟ ਬਣਦਾ ਉਹਦੇ ਕੀ ਕੰਮਕਾਰ ਆ, ਇੱਕ ਇੱਕ ਚੀਜ਼ ਨੂੰ ਬੜੇ ਵਿਸਥਾਰ ਨਾਲ ਸੋਚ ਕੇ ਸਮਝ ਕੇ ਇਸ ਹਲਕੇ ਦੇ ਵਿੱਚ ਕੀ ਡਿਵੈਲਪਮੈਂਟ ਹੋਣੀ ਚਾਹੀਦੀ ਆ। ਸਾਡਾ ਮੁੱਦਾ ਜਿਹੜਾ ਡਿਵੈਲਪਮੈਂਟ ਦਾ, ਮੋਦੀ ਸਾਹਿਬ ਦਾ ਦੇਖੋ, ਜਦੋਂ ਮੋਦੀ ਸਾਹਿਬ ਨੇ ਦੋ ਹਜ਼ਾਰ ਦਸ ਸਾਲ ਪਹਿਲਾਂ BJP ਦੀ ਸਰਕਾਰ ਆਈ, ਆਪਣੀ ਇਕੋਨਮੀ ਗਿਆਰ੍ਹਵੇਂ ਨੰਬਰ ਤੇ ਸੀ, ਮੁਲਕ ਗਿਆਰ੍ਹਵੇਂ ਮੁਲਕਾਂ 'ਚੋਂ ਆਪਾਂ ਇੱਕ ਆਉਂਦੇ ਸੀਗੇ, ਹੁਣ ਪੰਜਵੇਂ ਨੰਬਰ ਤੇ ਲਿਆਂਦੀ, ਹੁਣ ਤੀਜੇ ਨੰਬਰ ਤੇ। ਇਹੀ ਚੀਜ਼ ਅਸੀਂ ਲੈ ਕੇ ਅਨੰਦਪੁਰ ਸਾਹਿਬ ਚੱਲੇ ਹਾਂ ਕਿ ਲੋਕਾਂ ਦੇ ਜਿਹੜੀਆਂ ਤਕਲੀਫਾਂ ਅੱਜ ਤੋਂ ਪਹਿਲਾਂ ਐਮਪੀ ਰਹੇ ਆ ਉਹ ਨਹੀਂ ਕਰ ਸਕੇ, ਤਾਂ ਜਦੋਂ ਸੁਭਾਸ਼ ਸ਼ਰਮਾ ਜੀ ਐਮਪੀ ਬਣ ਕੇ delhi ਜਾਣਗੇ ਤਾਂ ਜਿਵੇਂ ਸਭ ਤੋਂ ਪਹਿਲਾਂ ਬੜੀ ਖੁਸ਼ੀ ਹੁੰਦੀ ਮੈਨੂੰ ਦੱਸਦੇ ਕਿ ਜਿਹੜਾ ਚੰਡੀਗੜ੍ਹ ਦਾ ਏਅਰਪੋਰਟ ਆ, ਇਸ ਏਅਰਪੋਰਟ ਨੂੰ ਅਸੀਂ ਸਭ ਤੋਂ ਵਧੀਆ ਇੰਟਰਨੈਸ਼ਨਲ ਏਅਰਪੋਰਟ ਬਣਾਉਣਾ। ਇੱਥੋਂ ਫਲਾਈਟ ਯੂਕੇ ਨੂੰ ਵੀ ਜਾਵੇ, ਯੂ ਐਸ ਨੂੰ ਵੀ ਜਾਵੇ, ਜਰਮਨੀ ਨੂੰ ਵੀ ਜਾਵੇ, ਹਾਂਗਕਾਂਗ ਨੂੰ ਜਾਵੇ, ਥਾਈਲੈਂਡ ਨੂੰ ਜਾਵੇ, ਤਾਂ ਕਿ ਜਦ ਇੱਥੇ ਏਅਰਪੋਰਟ ਵਧੀਆ ਹੋਏਗਾ ਤਾਂ ਇੱਥੇ ਇੰਡਸਟਰੀ ਆਏਗੀ। ਦੇਖੋ, ਮੋਹਾਲੀ ਇੰਡਸਟਰੀ ਦੀ ਹੱਬ ਆ। ਮੋਹਾਲੀ ਚੰਡੀਗੜ੍ਹ ਤੋਂ ਨੈਕਸਟ ਜਿਹੜਾ ਹੈਗਾ ਬਿਊਟੀਫੁਲ ਸਿਟੀ ਮੋਹਾਲੀ ਆ ਪੰਜਾਬ ਦਾ। ਸੋ ਮੋਹਾਲੀ ਵਿੱਚ ਆਉਣ ਕਰਕੇ ਅਸੀਂ ਕਹਿੰਦੇ ਵੀ ਮੋਹਾਲੀ ਦੀ ਤਰੱਕੀ ਹੋਵੇ ਤੇ ਇਹਦੇ ਨਾਲ ਅਨੰਦਪੁਰ ਸਾਹਿਬ ਦੇ ਜਿਹੜੇ ਟੂਰਿਜ਼ਮ ਦਾ ਉਹਨਾਂ ਦਾ ਵਿਚਾਰ ਹੈਗਾ ਸ਼ਰਮਾ ਜੀ ਦਾ ਬਹੁਤ ਵਧੀਆ ਕਿ ਅਨੰਦਪੁਰ ਸਾਹਿਬ ਸਿੱਖੀ ਦਾ ਧੁਰਾ ਜਿਵੇਂ ਆਪਾਂ ਕਹਿੰਦੇ ਆ, ਉਸ ਤੇ ਕਰਕੇ ਅਸੀਂ ਅਨੰਦਪੁਰ ਸਾਹਿਬ ਦੀ ਡਿਵੈਲਪਮੈਂਟ ਦੇ ਲਈ ਅੱਜ ਇਹ ਸੰਕਲਪ ਪੱਤਰ ਜਿਹੜਾ ਬਣਾਇਆ ਹੈਗਾ, ਇਹਦੇ ਲਈ ਤੁਹਾਨੂੰ ਸਾਰਿਆਂ ਨੂੰ ਤਕਲੀਫ ਦਿੱਤੀ ਹੈ।
ਇਹਦੇ ਨਾਲ ਹੀ ਸੁਭਾਸ਼ ਜੀ ਦੱਸ ਰਹੇ ਵੀ ਅਸੀਂ ਇੱਕ ਸੌ ਸੋਲਾਂ ਪਿੰਡਾਂ ਦੇ ਵਿੱਚ ਮੀਟਿੰਗ ਵੀ ਕੀਤੀ ਹੈ ਔਰ ਉਹਨਾਂ ਦੇ ਵਿੱਚ ਕਿਹੜੇ ਮੁੱਦੇ ਇਹੋ ਜਿਹੇ ਸੀ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਪੂਰੇ ਨਹੀਂ ਕੀਤੇ, ਉਹੀ ਮੁੱਦੇ ਫੇਰ ਖੜੇ ਹੋਣਗੇ ਉਸੇ ਤਰੀਕੇ ਦੇ ਨਾਲ, ਕਿਹੜੇ ਕਿਹੜੇ ਮੁੱਦੇ ਸਾਹਮਣੇ ਆਏ?
ਜਿਵੇਂ ਦੱਸਿਆ ਗਿਆ ਇੱਕ ਸੌ ਬੱਤੀ ਪਿੰਡਾਂ 'ਚ ਅਸੀਂ ਗਏ, ਇੱਕ ਸੌ ਬੱਤੀ ਚੋਂ ਇੱਕ ਸੌ ਸੋਲਾਂ ਪਿੰਡਾਂ ਦੇ ਵਿੱਚ ਸਾਨੂੰ ਅਸੀਂ ਖੜੇ ਹੱਥ ਖੜੇ ਕਰਕੇ ਪੁੱਛਿਆ ਵੀ ਕਦੇ ਤੁਸੀਂ ਆਪਣਾ ਐਮਪੀ ਦੇਖਿਆ? ਉਹ ਕਹਿੰਦੇ ਨਹੀਂ। ਸੋ ਉਹ ਜਿਹੜੇ ਪਿੰਡਾਂ ਦੇ ਮਸਲੇ ਆ, ਸਾਨੂੰ ਇੱਥੇ ਪੁੱਛਿਆ ਗਿਆ, ਤੁਸੀਂ ਪੁੱਛਿਆ ਕਿ ਕਿਸੇ ਨੇ ਵਿਰੋਧ ਕੀਤਾ, ਦੋ ਜਾਂ ਤਿੰਨ ਪਿੰਡਾਂ ਤੋਂ ਛੱਡ ਕੇ ਸਾਨੂੰ ਕਿਸੇ ਨੇ ਸਵਾਲ ਤੱਕ ਨਹੀਂ ਪੁੱਛਿਆ। ਉਹ ਤਾਂ ਇੱਕ ਪਿੰਡ 'ਚ ਅਸੀਂ ਸੌਂਕਾਂ ਦੀ ਪ੍ਰਚਾਰ ਕਰ ਰਹੇ ਸੀ, ਦੂਜੇ ਪਿੰਡ ਵਾਲੇ ਜਿਹੜੇ ਸਾਡੇ ਕਿਸਾਨ ਵੀਰ ਸੀ ਉਹ ਕਹਿੰਦੇ ਸਾਡੇ ਪਿੰਡ 'ਚ ਕਦੋਂ ਆਉਂਗੇ ਜੀ? ਅਸੀਂ ਕਿਹਾ ਅਗਲਾ ਪਿੰਡ ਤੁਹਾਡਾ ਹੀ ਆ। ਕਹਿੰਦੇ ਅਸੀਂ ਤੁਹਾਡੀ ਇੰਤਜ਼ਾਰ ਕਰਦੇ ਆ, ਤੁਹਾਨੂੰ ਨਾਲ ਲੈ ਕੇ ਜਾਣਾ। ਸੋ ਪਿੰਡਾਂ ਵਾਲੇ ਇੰਨਾ ਪਿਆਰ ਕਰਦੇ ਆ, ਪਿੰਡਾਂ ਵਾਲਿਆਂ ਨੂੰ ਪਤਾ ਕਿ ਜੇ ਪੰਜਾਬ ਦਾ ਵਿਕਾਸ ਹੋਏਗਾ, ਦੇਖੋ ਪੰਜਾਬ ਨੰਬਰ ਇੱਕ ਤੇ ਸੀ, ਯੂਪੀ ਉੱਤਰ ਪ੍ਰਦੇਸ਼ ਸੋਲਾਂ ਨੰਬਰ ਤੇ ਸੀਗਾ ਡਿਵੈਲਪਮੈਂਟ ਦੇ ਵਿੱਚ, ਅੱਜ ਉੱਤਰ ਪ੍ਰਦੇਸ਼ ਦੋ ਨੰਬਰ ਤੇ ਆ ਗਿਆ, ਪੰਜਾਬ ਆਪਣਾ ਸੋਲ੍ਹਵੇਂ ਨੰਬਰ ਤੇ ਆ ਗਿਆ। ਜਿਵੇਂ ਆਪਾਂ ਗੱਲ ਕਰਦੇ ਡਬਲ ਇੰਜਨ ਦੀ ਸਰਕਾਰ, ਜਿੰਨੀ ਦੇਰ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਨਹੀਂ ਆਏਗੀ ਉਨੀ ਦੇਰ ਪੰਜਾਬ ਦਾ ਭਲਾ ਨਹੀਂ ਹੋਣਾ। ਆਪਾਂ ਪੰਜਾਬੀ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਆਪਾਂ ਸਾਰੇ ਪੰਜਾਬੀ ਹਾਂ ਇੱਥੇ ਬੈਠੇ। ਮੈਨੂੰ ਇੱਕ ਗੱਲ ਦੱਸੋ, ਬੜੀ ਸਿੰਪਲ ਗੱਲ ਹੈ, ਜਿਹਦੇ ਘਰ 'ਚ ਦਾਣੇ ਉਹਦੇ ਕਮਲੇ ਵੀ ਸਿਆਣੇ। ਦਾਣੇ ਕਿਹਦੇ ਕੋਲ ਆ? ਮੋਦੀ ਸਾਹਿਬ ਕੋਲ ਆ।
ਜਦੋਂ ਮੋਦੀ ਦੀ ਸਰਕਾਰ ਆਏਗੀ, ਪੰਜਾਬ ਦਾ ਭਲਾ ਹੋਏਗਾ। ਸੋ ਇਸ ਕਰਕੇ ਦੀਵਾਰ ਤੇ ਲਿਖਿਆ ਹੋਇਆ ਮੋਦੀ ਸਾਹਿਬ ਨੇ ਆਉਣਾ। ਆ ਜਿਹੜੇ ਪੰਜਵੇਂ ਦੀ ਹੁਣ ਕੱਲ੍ਹ ਨੂੰ ਹੋ ਜਾਣੀ ਚੋਣ, ਚਾਰ ਸੌ ਪਾਰ ਤਾਂ ਹੋ ਚੁੱਕੇ ਆ। ਆ ਜਿਹੜੀ ਅਗਲਾ ਛੇਵਾਂ ਜਿਹੜਾ ਚਰਨ ਆ ਜਾਂ ਸੱਤਵਾਂ ਚਰਨ ਤੇ ਆਉਣਾ, ਇਹ ਤਾਂ ਤੁਸੀਂ ਸਮਝੋ ਵੀ ਚਾਰ ਸੌ ਪਾਰ ਤੋਂ ਉੱਪਰ ਪੰਜ ਸੌ ਤੱਕ ਵੀ ਪਹੁੰਚਣਾ।
ਢਿੱਲੋਂ ਸਾਹਿਬ, ਇਹਦੇ ਵਿੱਚ ਜਿਹੜੀ ਆਪਾਂ ਗੱਲ ਕਰ ਰਹੇ ਅਨੰਦਪੁਰ ਸਾਹਿਬ ਹਲਕੇ ਦੀ, ਚਾਰ ਹੋਰ ਉਮੀਦਵਾਰ ਵੀ ਨੇ। ਸੋ ਲੋਕ ਪੁੱਛਦੇ ਆ, ਚਰਚਾ ਵੀ ਹੁੰਦੀ ਆ ਵੀ ਕਿਉਂ BJP ਨੂੰ ਵੋਟ ਪਾਈ ਜਾਵੇ, ਕਿਉਂ ਸੁਭਾਸ਼ ਸ਼ਰਮਾ ਨੂੰ ਵੋਟ ਪਾਈ ਜਾਵੇ, ਦੂਜਿਆਂ 'ਚ ਕੀ ਖਰਾਬੀ ਹੈ? ਉਮੀਦਵਾਰ ਤਾਂ ਉਹ ਵੀ ਨੇ, ਕੰਮ ਕਰਨ ਤਾਂ ਉਹ ਵੀ ਆਏ ਨੇ, ਸੰਕਲਪ ਪੱਤਰ ਤਾਂ ਉਹਨਾਂ ਨੇ ਵੀ ਜਾਰੀ ਕੀਤੇ ਨੇ। ਲੋਕ ਤੁਹਾਡੇ ਤੇ ਕਿਵੇਂ ਭਰੋਸਾ ਕਰਨ? ਕਿਉਂਕਿ ਪਿਛਲੀਆਂ ਸਰਕਾਰਾਂ ਜਿਹੜੀਆਂ ਨੇ ਉਹ ਇਹ ਵੀ ਕਹਿੰਦੀਆਂ ਰਹੀਆਂ, ਹੁਣ ਨਸ਼ੇ ਨੂੰ ਲੈ ਕੇ ਗੱਲ ਕਰ ਲਈਏ, ਗੈਂਗਸਟਰਵਾਦ ਨੂੰ ਲੈ ਕੇ ਗੱਲ ਕਰ ਲਈਏ, ਜਿਹੜੀ ਫਿਰੌਤੀ ਦੀਆਂ ਕਾਲਾਂ ਆਉਂਦੀਆਂ ਨੇ, ਬੇਰੁਜ਼ਗਾਰੀ ਦੀ ਗੱਲ ਹੈ, ਉਹ ਪਿਛਲੀ ਸਰਕਾਰ ਨੇ ਵਾਅਦਾ ਕੀਤਾ ਸੀ, ਫਿਰ ਹਾਲੇ ਤੱਕ ਤੇ ਉਸੇ ਦਾ ਉਸੇ ਜਿਵੇਂ ਚਰਚਾ ਤੁਸੀਂ ਕਰਦੇ ਹੋ।
ਮੈਂ ਉਹੀ ਗੱਲ ਕਹਿ ਰਿਹਾ ਮੇਰੇ ਵੀਰ ਕਿ ਦੇਖੋ, ਜਿਹੜੀ ਸਾਨੂੰ ਵੋਟਾਂ ਕਿਉਂ ਲੋਕੀ ਪਾਉਣ, ਭਾਰਤੀ ਜਨਤਾ ਪਾਰਟੀ ਕਿਉਂ ਚੁਣਨ, ਕਿਉਂ ਸਾਡਾ ਜਿਹੜਾ ਟਰੈਕ ਰਿਕਾਰਡ ਆ, ਜਿਹੜੇ ਸੂਬੇ ਵਿੱਚ ਵੀ ਤੁਸੀਂ ਗੁਜਰਾਤ ਚ ਲਾ ਲਓ, ਜਿਹੜੇ ਸੂਬੇ 'ਚ ਭਾਰਤੀ ਜਨਤਾ ਪਾਰਟੀ ਆ, ਉਹ ਸੂਬਾ ਤਰੱਕੀ ਕਰ ਰਿਹਾ। ਤੁਸੀਂ ਗੁਜਰਾਤ ਦੇ ਆਦਮੀ ਬਾਹਰ ਨਹੀਂ ਜਾ ਰਹੇ, ਪੰਜਾਬ ਦੇ ਆਦਮੀ ਸਾਰੇ ਕੈਨੇਡਾ ਜਾ ਰਹੇ ਆ, ਕਿਉਂਕਿ ਇੱਥੇ ਕੋਈ ਇੰਡਸਟਰੀ ਨਹੀਂ, ਇੱਥੇ ਕੋਈ ਡਿਵੈਲਪਮੈਂਟ ਨਹੀਂ। ਮੋਦੀ ਜੀ ਦਾ ਇਹ ਹੈਗਾ ਕਿ ਮੈਂ ਹਿੰਦੁਸਤਾਨ ਨੂੰ ਜੇ ਦੁਨੀਆ ਦੀ ਨੰਬਰ ਉਹ ਸੰਕਲਪ ਕੀਤਾ ਕਿ ਦੋ ਹਜ਼ਾਰ ਸੰਤਾਲੀ ਦੇ ਵਿੱਚ, ਉੱਨੀ ਸੌ ਸੰਤਾਲੀ ਤੋਂ ਲੈ ਕੇ ਦੋ ਹਜ਼ਾਰ ਸੰਤਾਲੀ ਤੱਕ ਸੌ ਸਾਲ ਦੀ ਜਿਹੜੀ ਹੋਏਗੀ, ਇਹ ਮੈਂ ਦੁਨੀਆ ਦੇ ਵਿੱਚ ਹਿੰਦੁਸਤਾਨ ਨੂੰ, ਭਾਰਤ ਵਰਸ਼ ਨੂੰ ਨੰਬਰ ਵਨ ਕੰਟਰੀ ਬਣਾ ਦੇਣਾ। ਸੋ ਇਸ ਚੀਜ਼ ਨੂੰ ਦੇਖਦੇ ਹੋ ਜਦੋਂ ਨੰਬਰ ਉਹਨਾਂ ਦੀ ਡਿਵੈਲਪਮੈਂਟ ਵੱਲ ਸੋਚ ਆ, ਆਪਣਾ ਪੰਜਾਬ ਤਰੱਕੀ ਤਾਂ ਹੀ ਕਰੇਗਾ। ਦੇਖੋ, ਪੰਜਾਬ ਅੰਨਦਾਤਾ, ਕਿਸਾਨ ਦੀ ਗੱਲ ਕਰਦਾ, ਮੈਂ ਵੀ ਕਿਸਾਨ ਦਾ ਪੁੱਤ ਹਾਂ, ਮੈਨੂੰ ਪਤਾ ਕਿ ਕਿਸਾਨ ਤਕਲੀਫ 'ਚ ਆ, ਪਰ ਮੋਦੀ ਸਾਹਿਬ ਵੀ ਸਮਝਦੇ ਆ। ਮੋਦੀ ਸਾਹਿਬ ਪੰਜਾਬ ਦੇ ਪ੍ਰਭਾਰੀ ਰਹੇ ਆ। ਦੇਖੋ, ਉਹਨਾਂ ਨੇ ਜਦੋਂ ਪੰਜਾਬ ਦੇ ਵਿੱਚ ਉਹਨਾਂ ਨੇ ਵੀਰ ਕਰਤਾਰਪੁਰ ਦਾ ਲਾਂਘਾ ਆਪਾਂ ਗੱਲ ਕੀਤੀ ਸੀ ਅੱਜ, ਉਹਦੀ ਗੱਲ ਕਰਦੇ ਆ, ਵੀਰ ਬਾਲ ਦਿਵਸ ਦੀ ਗੱਲ ਕਰਦੇ ਆ, ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਹਾਦਤ ਆ ਉਹ ਲਾਲ ਕਿਲ੍ਹੇ ਤੋਂ ਮਨਾਉਣੀ। ਪੰਜਾਬੀਆਂ ਨੂੰ ਪਿਆਰ ਕਰਦੇ ਆ, ਪੰਜਾਬ ਦਾ ਭਲਾ ਕਰਨਾ ਚਾਹੁੰਦੇ ਆ। ਪੰਜਾਬ ਦਾ ਭਲਾ ਤਾਂ ਹੋਏਗਾ ਜੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਏਗੀ।
ਬਿਲਕੁਲ, ਧੰਨਵਾਦ। ਤਾਂ ਸੀਨੀਅਰ ਨੇਤਾ ਸੀ BJP ਤੋਂ ਔਰ ਤਮਾਮ ਮੁੱਦਿਆਂ ਦੇ ਉੱਪਰ ਗੱਲਬਾਤ ਵੀ ਹੋਈ ਹੈ। ਸਿੱਧੇ ਤੌਰ ਦੇ ਉੱਪਰ ਇਹੀ ਕਹਿਣਾ ਹੈ ਕਿ ਡਬਲ ਇੰਜਨ ਦੀ ਸਰਕਾਰ ਜਦੋਂ ਪੰਜਾਬ ਦੇ ਵਿੱਚ ਆਊਗੀ ਤਾਂ ਵਿਕਾਸ ਜਿਹੜਾ ਹੈਗਾ ਉਹ ਯਕੀਨੀ ਬਣਾਇਆ ਜਾਵੇਗਾ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, Dainik Savera ਟੀਵੀ, ਮੋਹਾਲੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।